ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਤੇ ਟਾਈਮ ਹੈ ਜੀ ਮਾਰਨਿੰਗ ਦਾ, ਨੌਂ ਵੱਜ ਗਏ ਨੇ। ਅਸੀਂ ਜਾਣਾ ਹੈ ਜੀ ਸੰਗਰੂਰ, ਤੁਹਾਨੂੰ ਪਤਾ ਵਿਆਹ ਕਰਕੇ ਅਸੀਂ ਆਏ ਹੋਏ ਸੀ ਕਾਫੀ ਦਿਨਾਂ ਦੇ। ਤੇ ਅਵਤਾਰ ਰੈਡੀ ਹੋ ਰਹੇ ਨੇ, ਮੈਂ ਤਾਂ ਬਸ ਐਂ ਤੁਰ ਜਾਣਾ, ਉੱਥੇ ਜਾ ਕੇ ਨਹਾਉਂਗੀ ਕਿਉਂਕਿ ਟਾਈਮ ਨਹੀਂ ਹੈਗਾ। ਅਵਤਾਰ ਕਹਿੰਦੇ ਮੈਂ ਜਾਣਾ ਆਫਿਸ ਤੇ ਲੇਟ ਹੋ ਜਾਣਾ। ਤੇ ਗਗਨ ਵੀ ਚਲੀ ਗਈ ਸਕੂਲ, ਫਤਿਹ ਵੀ ਚਲਾ ਗਿਆ ਸਕੂਲ। ਗਗਨ ਨਹੀਂ ਹਜੇ ਗਈ, ਗਗਨ ਬਾਹਰ ਖੜੀ, ਮੈਂ ਕੈਮਰੇ 'ਚ ਦੇਖਿਆ ਸੀ। ਹੁਣ ਤਾਂ ਰੈਡੀ ਹੈ ਗਗਨ ਜਾਣ ਨੂੰ, ਦਿਖਾਵਾਂ ਤੁਹਾਨੂੰ। ਬੋਤਲ ਤੂੰ ਹੱਥ 'ਚ ਫੜੀ ਹੈ, ਪਰਸ 'ਚ ਪਾ ਲੇਂਗੀ। ਹੈਂ, ਡੁੱਲਦਾ ਹੈ ਚੋਂ ਪਾਣੀ ਥੱਲੋਂ ਡੁੱਲਦਾ ਹੈ, ਬੋਤਲ ਥੱਲੋਂ ਟੁੱਟੀ ਹੋਈ ਹੈ, ਉੱਥੋਂ ਆਈ ਸੰਗਰੂਰ ਤੋਂ। ਦੇਖੀ ਹੱਥ ਰੱਖ ਕੇ ਥੱਲੋਂ ਡੁੱਲਦਾ, ਥੱਲੋਂ ਹੈਗੀ ਹੈ।
ਕਿੱਥੇ ਰੋਟੀ ਹੋਈ? ਨਹੀਂ,
ਹੱਥ ਥੱਲੇ ਹੱਥ ਲਾ ਕੇ ਦੇਖ, ਥੱਲੋਂ ਪਾਣੀ ਹੌਲੀ ਹੌਲੀ ਲੀਕ ਹੁੰਦਾ।
ਹੈਂ,
ਇਹੀ ਬੋਤਲ ਹੈ, ਆਈ ਤਾਂ ਸੰਗਰੂਰ ਤੋਂ, ਬਾਕੀ ਪਤਾ ਨਹੀਂ।
ਹਾਂ,
ਚੱਲ ਪਤਾ ਲੱਗ ਜੂਗਾ ਤੈਨੂੰ।
ਜੇ ਕੁਝ ਗਿੱਲਾ ਹੋ ਗਿਆ।
ਤੂੰ ਵਿਆਹ ਚੱਲੀ, ਐਡੀਆਂ ਚੂੜੀਆਂ ਪਾਈਆਂ ਤੂੰ ਕਿਤੇ ਮਾਰੋ ਮਾਰ।
ਲਾਈਆਂ ਹੀ ਨਹੀਂ ਤੇ ਬਸ ਲਾਈਆਂ।
ਹੈਂ, ਇਹ ਦੀਦੀ ਨੇ ਗਿਫਟ ਦਿੱਤਾ ਸੀ। ਤੇ ਉਹਨਾਂ ਨਾਂ ਕੀ ਸੀ ਦੀਦੀ ਦਾ ਅੜੀਏ?
ਹਾਂ, ਹੋਰ ਦੀਦੀ ਦਾ ਨਾਂ ਪੁੱਛਿਆ ਨੇ, ਇੰਨਾ ਚਿਰ ਖੜ ਕੇ ਗੱਲਾਂ ਕਰੀ ਗਏ।
ਮੈਂ ਕੱਲ ਵੀ ਵੀਡੀਓ 'ਚ ਹੋਰ ਮੈਂ ਭੁੱਲ ਗਈ। ਚੱਲ ਦੀਦੀ ਤੁਸੀਂ ਦੱਸਿਓ ਕਮੈਂਟ ਕਰ, ਹਾਂ, ਜਾਂ ਬੁਟੀਕ ਵਾਲੇ ਨੰਬਰ ਤੇ ਮੈਸੇਜ ਕਰ ਦਿਓ।
ਦੀਦੀ ਕਮੈਂਟ ਕਰਕੇ ਆਪਣਾ ਨਾਂ ਦੱਸਿਓ।
ਮੈਂ ਕੱਲ ਵੀ ਵੀਡੀਓ 'ਚ ਬੋਲੀ ਕਿ ਨਾਂ ਪਤਾ ਨਹੀਂ ਹੈਗਾ। ਮੌਸਮ ਦਾ ਬਹੁਤ ਫਰਕ ਪੈ ਗਿਆ।
ਹਾਂ ਬਸ
ਗਗਨ ਪਿਛਲੇ ਸਾਲ ਵੀ ਵੈਲਵਟ ਦਾ ਸੂਟ ਨਹੀਂ ਪਾਇਆ, ਇਸ ਸਾਲ ਤੂੰ ਕਸਰਾਂ ਕੱਢਤੀਆਂ।
ਇਸ ਸਾਲ ਤਾਂ ਬਹੁਤ ਕੁਝ ਆਇਆ ਮੈਂ ਪਿਛਲੇ ਸਾਲ ਪਿਛਲੇ ਸਾਲ ਤੇ ਬਣਾਇਆ ਸੀ ਉਦੋਂ ਹੀ ਜਦੋਂ ਆਹ ਹੋ ਗਿਆ ਸੀਗਾ, ਗਰਮੀ ਜੀ ਆ ਗਈ ਸੀਗੀ ਉਦੋਂ ਤੇ ਬਣਾਇਆ ਸੀ।
ਹੋਰ ਹੈਂ, ਹਾਂ, ਉਦੋਂ ਜੀ ਵੀ ਨਹੀਂ ਕਰਦਾ ਪਾਉਣ ਨੂੰ। ਮੇਰਾ ਵੈਲਵਟ ਵਾਲਾ ਜਿਹੜਾ ਨਾ, ਮੇਰਾ ਹੈਵੀ ਵਰਕ ਕਰਕੇ ਪਾਉਣ ਨੂੰ ਜੀ ਨਹੀਂ ਕਰਦਾ।
ਇੱਕੋ ਵਾਰੀ ਪਾਇਆ ਸੀ।
ਮਹਿੰਦੀ ਲਾਈ ਕਿਤੇ, ਚੂੜੀਆਂ ਪਾਈਆਂ, ਵਿਆਹੋਂ ਆਏ।
ਚੂੜੀਆਂ ਥੋੜੀਆਂ ਚੂੜੀਆਂ ਥੋੜੀਆਂ ਟਾਈਟ ਨੇ, ਲਾ ਕੇ ਦੇਖੋ ਭਲਾ।
ਨਾ ਰਹਿਣ ਦੇ, ਪਾਈਆਂ ਰਹਿਣ ਹੁਣ ਨਾ ਲਾ।
ਹੁਣ ਨੀ ਲੱਥਦੀਆਂ।
ਹਜੇ ਤਾਜ਼ਾ ਤਾਜ਼ਾ ਵਿਆਹ ਹੋਇਆ, ਮਹੀਨੇ ਕੁ ਬਾਅਦ ਲਾ ਦਿਓ ਫਿਰ।
ਆਹੋ,
ਹੂੰ, ਆਈ ਨੀ ਤੇਰੀ ਵੈਨ, ਨੌ ਤਾਂ ਵੱਜ ਗਏ ਨੇ।
ਆਉਣ ਵਾਲੀ, ਪੰਜ ਕੁ ਮਿੰਟ ਰਹਿ ਗਏ।
ਲੈ, ਬੱਸ ਆ ਗਈ ਹੈ।
ਬਸ ਫਿਰ ਫਤਿਹ ਇਕੱਲਾ ਜਾਂਦਾ ਸਕੂਲ, ਮਸਾਂ ਹੀ ਜਾਂਦਾ।
ਅੱਜ ਤਾਂ ਬੜਾ ਗਿਆ ਸੀ, ਕੁਲਵਿੰਦਰ ਕਹਿ ਰਿਹਾ ਸੀ ਬੱਸ ਲੰਘ ਲੈਂਦਾ। ਕੁਲਵਿੰਦਰ ਕਹਿੰਦਾ ਲੜੀ ਨਾ ਕਿਸੇ ਨਾਲ, ਅੱਜ ਵੀਰਾ ਵੀ ਹੈ ਨੀ ਵੈਨ 'ਚ, ਅੱਜ ਤੈਨੂੰ ਛਡਾਣਾ ਨਹੀਂ ਹੈਗਾ ਕਿਸੇ ਨੇ।
ਉਹਦਾ ਕੀ ਪਤਾ, ਉਹਨੇ ਕੋਲੋਂ ਆ ਕੇ ਗੱਲਾਂ ਬਣਾ ਕੇ ਦੱਸ ਦੇਣੀਆਂ ਨੇ, ਮੈਂ ਏਦਾਂ ਕੀਤਾ, ਮੈਂ ਏਦਾਂ ਕੀਤਾ ਮੰਮਾ।
ਹਾਂ, ਐ ਕੀਤਾ, ਐ ਕੀਤਾ। ਸਵੇਰੇ ਸਵੇਰੇ ਰੋਡ ਪੂਰਾ ਫੁੱਲ ਚੱਲਦਾ। ਤੇ ਚਲੋ ਜੀ ਆਪਾਂ ਬਣਾਉਂਦੇ ਹਾਂ ਰੋਟੀ ਪਾਣੀ, ਦੇਖਦੇ ਹਾਂ ਰੋਟੀ ਪਾਣੀ ਅਵਤਾਰ ਨੂੰ ਖਵਾਉਂਦੇ ਹਾਂ। ਸਾਡਾ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਘਰੇ ਹੀ ਰਹਿਣਾ, ਜਾ ਕੇ ਖਾ ਲਾਂਗੇ। ਉੱਥੇ ਵੀ ਬਹੁਤ ਗਾਹ ਪਿਆ ਹੋਣਾ ਤੇ ਇੱਥੋਂ ਵੀ ਪੂਰੇ ਟੈਚੀ ਜਿਹੜੇ ਕੱਪੜਿਆਂ ਦੇ ਭਰ ਕੇ ਲੈ ਕੇ ਚੱਲੇ ਹਾਂ ਧੋਣ ਵਾਲੇ ਵੀ। ਉੱਥੇ ਜਾ ਕੇ ਹੁਣ ਹੌਲੀ ਹੌਲੀ ਕਰਾਂਗੇ, ਧੋਵਾਂਗੇ। ਤੇ ਬਾਕੀ ਤੁਹਾਨੂੰ ਪਤਾ ਹੀ ਜਦੋਂ ਵਿਆਹ ਸ਼ਾਦੀ ਆਈਏ ਤੇ ਜੀਅ ਵੀ ਨਹੀਂ ਕਰਦਾ ਦੋ ਦਿਨ ਕੰਮ ਕਰਨ ਨੂੰ। ਹਜੇ ਸਾਡੇ ਬੁਟੀਕ ਵਾਲੇ ਕੰਮ ਪਏ ਨੇ, ਉਹ ਵੀ ਕਰਨ ਵਾਲੇ। ਦਮਨ ਉੱਠ ਜਾਓ ਪੁੱਤ, ਖੜੇ ਹੋ ਜਾਓ। ਆ ਬੰਦੇ ਉੱਠ ਕੇ ਤੇ ਰਜਾਈ 'ਚ ਬੈਠੇ, ਐਂ ਹੀ ਤੁਰ ਪੈਣਾ ਆਪਾਂ ਨੇ, ਉੱਥੇ ਜਾ ਕੇ ਨਹਾ ਲਾਂਗੇ, ਠੀਕ ਹੈ। ਹਾਂਜੀ, ਹੋ ਗਏ ਰੈਡੀ ਤੁਸੀਂ? ਉਧਰ ਪੱਗ ਸੈੱਟ ਹੋ ਰਹੀ ਹੈ। ਕੱਲ੍ਹ ਵਾਲੇ ਕੱਪੜੇ ਪਾਲੇ, ਕੱਲ੍ਹ ਵਾਲੀ ਪੱਗ। ਨਹੀਂ ਸਹੀ ਨਹੀਂ ਵੱਜੀ, ਸਹੀ ਨਹੀਂ ਵੱਜੀ, ਤੁਹਾਡੇ ਕੋਲ ਨਹੀਂ ਸਹੀ ਵੱਜਣੀ। ਹਾਂ, ਗਗਨ ਦੀ ਵੈਨ ਹਜੇ ਵੀ ਨਹੀਂ ਆਈ।
ਉੱਧਰ ਮੈਂ ਵੀ ਦੇਖ ਰਹੀ ਜੇ, ਉਹ ਖੜੀ ਸਾਹਮਣੇ ਉੱਪਰ ਕੈਮਰੇ 'ਚ। ਦਵਾਂ ਰੋਟੀ?
ਤਾਰ ਉਹ ਤੇ ਬਾਹਰ
ਬਾਜ ਬਾਜ ਡਰਾਇੰਗ ਰੂਮ 'ਚ ਹੋਣਾ, ਦੇਖੋ ਧਿਆਨ ਨਾਲ। ਹਾਂ ਦੇ ਦਾਲ ਗਰਮ ਕੀਤੀ, ਹੋ ਗਏ ਰੈਡੀ? ਚਲੋ ਚੱਲੀਏ। ਤੁਸੀਂ ਗਾਹ ਪਾ ਰੱਖਿਆ, ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ।
ਬਾਹਰ ਨਿਬੜ ਗਿਆ ਕੰਮ।
ਮੈਨੂੰ ਲੱਗਦਾ ਮੇਰੇ ਕੋਲ ਤਾਂ ਨਹਾਤਾ ਵੀ ਨਹੀਂ ਜਾਣਾ, ਤੁਸੀਂ ਤਾਂ ਤਿਆਰ ਹੋ ਗਏ, ਮੈਨੂੰ ਐਂ ਵੀ ਨਹਾ ਕੇ ਜਾਓ। ਮੈਂ ਕਰਦੀ ਮੈਂ ਉੱਥੇ ਜਾ ਕੇ ਫਿਰ ਬੜੇ ਕੰਮ ਪਏ ਨੇ ਉੱਥੇ ਕਰਨ ਵਾਲੇ ਮੇਰੇ।
ਉੱਥੇ ਆ ਕੇ ਨਾਈ ਮੁੜ ਤੂੰ। ਇਹ ਅਸਲ ਦੇ ਪਹਿਲਾਂ ਕੰਮ ਕਰ ਲੈ, ਫਿਰ ਨਾ ਬਣਾ ਲੈ।
ਅੱਛਾ, ਅਜੇ ਮੈਂ ਉੱਧਰ ਵੀ ਜਾਣਾ, ਬਾਜ਼ਾਰ ਵੀ,
ਕੀ ਹੈ?
ਬਾਜ਼ਾਰ ਦੇ ਕੰਮ ਵੀ ਨੇ ਮੇਰੇ ਬੜੇ। ਬਸ ਲੋ ਰੋਟੀ ਖਾਓ, ਅੱਜ ਤਾਂ ਪਰੌਂਠੇ ਨੇ ਦਾਲ ਨਾਲ। ਆ ਜਾਓ, ਇੱਧਰ ਰੱਖਣ ਲੱਗੀ ਹਾਂ ਮੈਂ ਡਰਾਇੰਗ ਰੂਮ 'ਚ। ਡਰਾਇੰਗ ਰੂਮ 'ਚ ਗਾਹ ਪਿਆ ਆ, ਰੱਖਤੀ ਮੈਂ, ਆ ਜਾਓ।
ਠੀਕ ਠੀਕ ਲੱਗ ਰਹੀ ਹੈ।
ਹਾਂ ਹਾਂ ਸਹੀ ਹੈ, ਸਹੀ। ਚਲੋ ਛੇਤੀ ਕਰੋ, ਛੇਤੀ।
चलिए चलते हैं।
ਕੱਪੜੇ ਫੇਰ ਉਹੀ ਪਾ ਲਏ, ਉੱਥੇ ਜਾ ਕੇ ਚੇਂਜ ਕਰ ਲਿਓ, ਠੀਕ ਹੈ?
ਮੈਂ ਕਹਿੰਦਾ ਇਹੀ ਠੀਕ ਹੈ ਨਾ, ਟੇਬਲ 'ਚ ਬਹੁਤ ਦੂਰ ਦੂਰ ਨੇ ਯਾਰ।
ਦੇ ਹੂੰ ਉਹ ਪਰਲੇ ਤੇ ਬਹਿ ਜਾਣਾ ਸੀ, ਭਾਰਾ ਬੜਾ ਇਹ।
ਵਾਹਿਗੁਰੂ।
ਲਓ ਜੀ, ਹੋ ਗਈਆਂ ਤਿਆਰ। ਤੁਸੀਂ ਵਿਆਹ ਥੋੜੀ ਜਾਣਾ, ਘਰੇ ਜਾਣਾ ਆਪਾਂ ਨੇ।
ਹਾਂ,
ਵਿਆਹ ਥੋੜੀ ਜਾਣਾ, ਘਰੇ ਜਾਣਾ,
ਮੈਂ ਤਾਂ ਦਫ਼ਤਰ ਜਾਣਾ।
ਦਫ਼ਤਰ ਜਾਣਾ। ਐਡੀ ਬਲੇਜ਼ਰ ਬਲੂਜ਼ਰ ਪਾਉਣ ਨੂੰ ਦੱਸ ਕੀ ਹੋ ਗਿਆ?
ਕੁਝ ਨਹੀਂ ਹੁੰਦਾ।
ਪੋਲੀ ਨਹਾਵੇ ਨਾ ਤੇ ਨਹਾਵੇ ਨਾ, ਜੇ ਨਹਾਵੇ ਤੇ ਪਿੰਡਾ ਖੁਰਚ ਲੈ। ਉਹ ਕੰਮ ਉਹ ਤਾਂ ਟੀ-ਸ਼ਰਟਾਂ ਤੇ ਇੱਕ ਹੀ ਕੱਪੜਿਆਂ 'ਚ ਹੁਣ ਲਗਾਤਾਰ ਦੇ ਬਲੇਜ਼ਰ, ਤੀਜਾ ਦਿਨ ਹੋ ਗਿਆ, ਤਿਆਰ ਬਰ ਤਿਆਰ, ਤਿਆਰ ਬਰ ਤਿਆਰ।
ਤੀਜਾ ਦਿਨ ਹੋ ਗਿਆ ਕੱਪੜੇ।
ਮੈਂ ਬਸ ਰੋਟੀਆਂ ਚੱਕ ਕੇ ਲਿਆ ਰਹੀ ਹਾਂ, ਤੁਸੀਂ ਗੱਡੀ ਕੱਢੋ ਬਾਹਰ। ਦਮਨ ਬਹਿ ਗਿਆ, ਦਮਨ ਬਿਸਤਰੇ ਤੇ ਉੱਠੀ ਤੇ ਐਂ ਹੀ ਨਹਾਈ ਨਾ ਧੋਈ ਨਾ ਮੂੰਹ ਧੋਤਾ, ਸੁਸਤਾ ਮੂੰਹ ਲੈ ਕੇ ਗੱਡੀ 'ਚ ਬਹਿ ਗਿਆ। ਸਾਰਾ ਸਮਾਨ ਓਕੇ ਆ, ਡੋਲੂ ਵੀ ਰੱਖ ਲਿਆ, ਬਸ ਮੈਂ ਰੋਟੀਆਂ ਲੈ ਕੇ ਆਈ, ਠੀਕ ਹੈ। ਮੈਂ ਆਪਣੇ ਸਾਰੇ ਸ਼ਾਲ ਸ਼ੂਲ ਟੈਚੀ 'ਚ ਰੱਖ ਕੇ ਹੁਣ ਮੈਂ ਇਹਨਾਂ ਵਾਲਾ ਲੈ ਕੇ ਚੱਲੀ ਹਾਂ। ਇਹਨਾਂ ਨੂੰ ਭਾਵੇਂ ਲੋੜ ਹੋਈ ਪਿੱਛੋਂ, ਉਹ ਹੋਰ ਪਏ ਨੇ ਦੋ ਤਿੰਨ ਪੱਕ ਗਏ ਚਾਰ। ਰੋਟੀ ਘਰ ਜਾ ਕੇ ਖਾ ਲਾਂਗੇ ਹੁਣ ਟਾਈਮ। ਸਾਡਾ ਮੁੰਡਾ ਨਾ ਉੱਠਦਾ ਨਹੀਂ ਪਿਆ ਕਿ ਸੋਨੂ ਮਾਮਾ ਚੱਲੀ ਤੇ ਮੈਂ ਉੱਠ ਹੀ ਜਾਵਾਂ, ਸ਼ਰਮ ਨਹੀਂ ਆਉਂਦੀ। ਆਏ ਫੋਨ ਚਲਾਈ ਥੱਲੇ, ਖੜਾ ਹੋ ਜਾ, ਦਿਖਾਓ ਸੋਹਣਾ ਸਾ ਮੁਖੜਾ।
ਹੂੰ ਹੂੰ।
ਸੋਹਣਾ ਸਾ ਮੁਖੜਾ ਨਹੀਂ ਦਿਖਾਣਾ? ਚੱਲ ਠੀਕ ਹੈ, ਦਫਾ। ਮੈਂ ਤੇਰਾ ਫੋਨ ਵੀ ਲੈ ਚੱਲੀ ਹਾਂ ਨਾਲ ਹੀ ਪਿਆਰ, ਠੀਕ ਹੈ।
ਲੈ ਲੈ, ਇਹ ਕਿਹੜਾ ਚੱਲਦਾ?
ਠੀਕ, ਚੱਲ ਚੰਗਾ, ਬਾਏ ਬਾਏ।
ਤੇ ਚਲੋ ਜੀ, ਚੱਲਦੇ ਹਾਂ ਆਪਾਂ ਤੁਹਾਨੂੰ। ਇੱਧਰ ਕੁਲਵਿੰਦਰ ਵੀ ਰੈਡੀ। ਕੰਮਾਂ ਵਾਲੇ ਬੰਦੇ ਸਾਰੇ ਆਪੋ ਆਪਣੇ ਕੰਮਾਂ ਤੇ ਤੁਰ ਚਲੇ ਨੇ ਤੇ ਸੌਣ ਵਾਲੇ ਬੰਦੇ ਸੁੱਤੇ ਪਏ। ਉਹਨਾਂ ਦਾ ਕੰਮ ਰਾਤ ਨੂੰ ਸ਼ੁਰੂ ਹੁੰਦਾ, ਸਾਡਾ ਦਿਨ ਨੂੰ ਸ਼ੁਰੂ ਹੁੰਦਾ ਕਿ ਨਹੀਂ?
ਹਾਂ,
ਇੱਧਰ ਕੁਲਵਿੰਦਰ ਵੀ ਰੈਡੀ, ਕੁਲਵਿੰਦਰ ਵੀ ਚੱਲਾ ਆਪਣੇ ਕੰਮ ਤੇ, ਅਵਤਾਰ ਵੀ ਚੱਲਾ ਆਪਣੇ ਕੰਮ ਤੇ, ਮੈਂ ਵੀ ਚੱਲੀ ਆਪਣੇ ਕੰਮ ਤੇ। ਹੋਰ ਲੈਣੀ ਰੋਟੀ?
ਚਾਹ ਨਹੀਂ ਬਣਾਈ ਮੇਰੇ ਤਰ੍ਹਾਂ।
ਹਾਏ, ਹੁਣ ਚਾਹ, ਮੈਂ ਤਾਂ ਚੱਲੀ, ਗੱਡੀ ਤਾਂ ਬਾਹਰ ਕੱਢ ਲਈ। ਹੁਣ ਚਾਹ ਤੂੰ ਬਣਾ ਕੇ ਪੀ ਲੈ, ਤੇਰੇ ਕੋਲ ਹਜੇ ਟਾਈਮ ਹੈਗਾ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਾਹ ਬਣਾ ਦਿਓ ਕੁਲਵਿੰਦਰ ਨੂੰ।
ਚਲ ਮੈਂ ਚੱਲਦਾ ਹੁਣ ਮੈਂ ਵੀ।
ਛੇਤੀ ਵੜ ਕੇ ਬਹਿ ਜਾਂਦੇ। ਮੈਂ ਪਿੱਛੇ ਹੈਂ ਕੀ ਰਹਿ ਗਿਆ? ਰੋਟੀਆਂ ਫੜ ਖੰਡ, ਦੁੱਧ ਵਾਲੀ ਬੋਤਲ ਰੱਖ ਲਈ ਨਾ, ਸਬਜ਼ੀ ਵਿੱਚ ਹੀ ਹੈ, ਚਾਰ ਹੈ।
ਅੱਜ ਅਸੀਂ
ਹੂੰ ਚਲੋ ਜੀ, ਫਿਰ ਉਹੀ ਲਾਈਫ ਸ਼ੁਰੂ ਚਾਰ ਦਿਨ ਲਈ, ਇਹ ਤੋਂ ਬਾਅਦ ਫਿਰ ਵਿਆਹ ਨੇ।
ਪੰਜ ਛੇ ਦਿਨਾਂ ਲਈ,
ਹਾਂ, ਹੁਣ ਰੈਸਟ ਰੈਸਟ ਕਰਨੀ ਆਪਾਂ ਨੇ।
ਅੱਜ ਤੋਂ ਛੇ ਦਿਨ
ਬਾਏ ਬਾਏ ਬਾਏ।
ਤੁਸੀਂ ਤਾਂ ਰੈਸਟ ਕਰਨੀ ਹੈ, ਮੇਰਾ ਕੀ ਬਣੂਗਾ?
ਮੈਨੂੰ ਅਚਾਰ ਕਿਤੇ ਦਿਖ ਨਹੀਂ ਰਿਹਾ।
ਉਹ ਰੋਟੀ ਦੇ ਉੱਪਰ ਹੀ ਰੱਖਿਆ ਹੋਇਆ ਮੈਂ ਲਸਣ ਦਾ ਅਚਾਰ। ਨਹੀਂ ਲਸਣ
ਉਹ ਲੈਪਟਾਪ ਪਿਆ, ਪਿਆ ਮੇਰਾ ਉਰੇ ਬਸ
ਹਾਂ ਹਾਂ ਪਿਆ
ਕਿੱਥੇ ਪਿਆ ਲੈਪਟਾਪ?
ਠੀਕ।
ਆ ਸੀਗਾ।
ਠੀਕ ਹੈ, ਨਾ ਹੋਵੇ ਕੋਈ ਚੀਜ਼ ਰਹਿ ਜਾਏ, ਫਿਰ ਮੁੜ ਕੇ ਭੱਜਦੇ ਫਿਰੋ।
ਮੈਂ ਤਾਂ ਫਿਰ ਹੁਣ ਛੇ ਦਿਨ ਲਗਾਤਾਰ ਦਸ ਦਸ ਘੰਟੇ ਅੱਖਾਂ ਗੱਡ ਕੇ ਬਹਿਣਾ ਹੀ ਹੈ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹਦੇ ਨਾਲ ਹੀ ਸਾਰਾ ਕੁਝ ਹੈ ਕਿ ਨਹੀਂ?
ਸਹੀ ਗੱਲ ਆ।
ਬਾਏ। ਮਨਪ੍ਰੀਤ ਨੂੰ ਯਾਦ ਕਰ ਲਿਆ, ਮਨਪ੍ਰੀਤ ਆ ਗਈ। ਮੈਂ ਤਾਂ ਗਲਾ ਦੁਖਣ ਡਿਆ, ਫਿਰ ਵੀ ਮੈਂ ਬਚਾ ਕਰੇਗੀ। ਜੇ ਇੱਥੇ ਮੈਨੂੰ ਕੋਲਡ ਡਰਿੰਕ ਲੱਗਦੀ, ਉੱਥੇ ਮੈਂ ਨਹੀਂ ਪੀਂਦੀ, ਕੌਫੀ ਪੀ ਲੈਣੀ ਹਾਂ। ਵਿਆਹ 'ਚ ਤਾਂ ਹੋ ਹੀ ਜਾਂਦਾ, ਮੈਨੂੰ ਲੱਗਦਾ ਵਿਆਹ ਵਾਲਿਆਂ ਦੇ ਗਲੇ ਸਾਰਿਆਂ ਦੇ ਸਹੀ, ਮੇਰਾ ਕੱਲੀ ਦਾ ਗਲਾ ਖਰਾਬ ਹੋਇਆ ਪਿਆ ਹੈ।
ਤੁਸੀਂ ਬੈਲੈਂਸ ਨਹੀਂ ਕਰਦੇ ਨਾ।
ਤੁਸੀਂ ਤਾਂ ਬਹੁਤ ਬੈਲੈਂਸ ਕਰਦੇ ਹੋ।
ਮੈਂ ਤਾਂ ਗਰਮ ਗੁਲਾਬ ਜਾਮਣ ਦੇ ਉੱਪਰ ਆਈਸਕ੍ਰੀਮ ਪਾ ਕੇ ਉਹਨੂੰ ਬੈਲੈਂਸ ਕਰ ਦਿੰਦਾ ਉਹਨੂੰ ਦੋਨੇ ਚੀਜ਼ਾਂ ਨੂੰ, ਹੈਂ।
ਹਾਂ ਦੇ ਲਓ। ਹੂੰ
ਫੇਰ ਦੇਖੋ ਆਈਸਕ੍ਰੀਮ ਖਾਣ ਦਾ ਮਜ਼ਾ।
ਹਾਂ, ਆਹ ਕੀ ਲਾ ਰੱਖਿਆ ਵੀ?
ਜਾਏਗੀ ਜੋ ਜਿੱਤ ਬੱਲੀਏ, ਉਹ ਤੇਰੇ ਵਰਗੇ ਹੁਸਨ ਅਸੀਂ ਮੋੜ।
ਲਓ ਜੀ, ਗੱਡੀ ਆਪਾਂ ਨੇ ਫੇਰ ਮੋੜ ਲਈ ਬੈਕ। ਕੁਲਵਿੰਦਰ ਦਾ ਆ ਗਿਆ ਫੋਨ ਸਾਨੂੰ, ਕਹਿੰਦਾ ਕਿ ਤੁਸੀਂ
ਕਹਿੰਦੇ ਦਿਲ ਨਹੀਂ ਲੱਗ ਰਿਹਾ ਸਾਡਾ।
ਹੈਂ,
<laughs> ਦਿਲ ਨਹੀਂ ਲੱਗ ਰਿਹਾ, ਵਾਪਸ ਆ ਜਾਓ। ਬੁਟੀ
ਮੋਬਾਈਲ ਭੁੱਲ ਗਏ। ਦੇਖੋ, ਇਹੋ ਜਿਹੇ ਸਾਡੇ ਕੰਮ ਨੇ।
ਬੁਟੀਕ ਵਾਲਾ ਉਹ ਵੀ, ਹਾਂ
ਜਦੋਂ ਅਸੀਂ ਘਰੋਂ ਤੁਰਦੇ ਆ ਨਾ, ਅਸੀਂ ਆਪਣਾ ਚੈੱਕ ਨਹੀਂ ਕਰਕੇ ਤੁਰਦੇ।
ਉਹ ਵੀ ਬੁਟੀਕ ਵਾਲਾ ਭੁੰਨੇ ਆ ਭੁੱਲੇ ਆ, ਜਿਹੜਾ ਬਹੁਤ ਜ਼ਰੂਰੀ ਹੈ। ਭੈਣਾਂ ਮੇਰੀਆਂ ਨੇ ਫੋਨ ਮੈਸੇਜ ਕਰੀ ਜਾਣਾ, ਉਹਨਾਂ ਕਹਿਣਾ ਸੋਨੂੰ ਅੱਜ ਕਿੱਧਰ ਮਰ ਗਈ ਹੈ, ਸੋਨੂੰ ਸਾਡਾ ਰਿਪਲਾਈ ਨਹੀਂ ਕਰਦੀ।
ਹਾਂ, ਚੱਕਰ ਇਹ ਦੁਬਾਰਾ ਆਇਆ ਨਹੀਂ ਆਉਣਾ ਛੇਤੀ ਛੇਤੀ।
ਚਲੋ ਇੰਨਾ ਕਿ ਅਸੀਂ ਸਿਰਫ ਦੋ ਕਿਲੋਮੀਟਰ ਹੀ ਗਏ ਹਾਂ।
ਸ਼ਾਇਲੀ ਤੋਂ ਵਾਪਸ ਮੁੜੇ ਆ।
ਹਾਂ, ਸ਼ਾਲੀ ਤੋਂ ਵਾਪਸ ਮੁੜੇ ਹਾਂ ਤੇ ਬਸ ਲੈ ਕੇ ਆਉਂਦੇ ਹਾਂ। ਮੈਂ ਵੀ ਕਹਿ ਰਹੀ ਹਾਂ, ਮੈਂ ਕਿਹਾ ਫੋਨ ਮੈਨੂੰ ਐ ਲੱਗਾ ਮੇਰਾ ਫੋਨ ਬੁਟੀਕ ਵਾਲਾ ਗੱਡੀ 'ਚ ਰੱਖ ਛੱਡਿਆ ਕਰੋ, ਕੱਢਿਆ ਨਾ ਕਰੋ ਯਾਰ।
ਅੱਛਾ, ਜ਼ਿੰਮੇ- ਜ਼ਿੰਮੇਵਾਰੀ ਤਾਂ ਜਿਹੜੀ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਤੁਹਾਨੂੰ ਮਾੜੀ ਮੋਟੀ ਜ਼ਿੰਮੇਵਾਰੀ ਹੋਣੀ ਚਾਹੀਦੀ। ਕੁਲਵਿੰਦਰ ਦੇਖ ਲਓ।
ਰਾਤ ਨੂੰ ਮੇਰਾ ਮੋਬਾਈਲ ਚ ਕੱਟ ਕੱਢ ਕੇ ਲਿਆਏ ਉੱਥੋਂ ਗੱਡੀ ਤੋਂ, ਫਿਰ ਉਦੋਂ ਕ- ਚੱਕ ਕੇ ਲਿਆਂਦਾ ਘਰੇ, ਉਦੋਂ ਬਾਅਦ ਰੱਖਣਾ ਕਿਹਨੇ ਆ?
ਕਿੱਥੋਂ? ਕਿਹੜੀ ਗੱਡੀ?
ਮੈਂ ਤਾਂ ਹੀ ਤਾਂ ਕਹਿ ਰਿਹਾ, ਸਾਨੂੰ ਆਪਣੀ ਚੀਜ਼ਾਂ ਧਿਆਨ ਨਹੀਂ ਹੁੰਦਾ। ਮੈਂ ਤਾਂ ਆਪਣੀ ਪਰਸ, ਮੈਂ ਤਾਂ ਆਪਣਾ ਦੇਖਿਆ, ਪਰਸ ਮੇਰਾ ਜੇਬ 'ਚ ਹੈ, ਮੋਬਾਈਲ ਮੇਰਾ ਜੇਬ 'ਚ ਹੈ, ਫੇਰ ਮੈਂ ਤੁਰਦਾ ਘਰੋਂ।
ਉਹ ਜਾਓ ਜਾਓ, ਜਾਣਦੀ ਆ ਤੁਹਾਨੂੰ ਮੈਂ ਚੰਗੀ ਤਰ੍ਹਾਂ। ਮੈਂ ਜਾਣ ਮੈਂ ਵੀ ਫੋਨ ਬੈੱਡ ਤੇ ਰੱਖਿਆ ਹਨਾ ਤੈਨੂੰ, ਜੇ ਤੈਨੂੰ ਮੈਂ ਕਲਿੱਪ ਫੜਾਏ ਨੇ, ਉਹ ਬੈੱਡ ਤੇ ਪਿਆ ਹੀ ਕਿਤੇ ਗਲਤੀ ਨਾਲ ਰਹਿ ਗਿਆ ਰੋਟੀਆਂ ਦੇ ਚੱਕਰ 'ਚ। ਮੈਨੂੰ ਐ ਹੀ ਜਾ ਕੇ ਹੈ ਨਹੀਂ ਕੁਛ ਵੀ, ਰੋਟੀ ਕੀ ਬਣਾਉਂਗੀ, ਚੱਲ ਬ- ਲੈ ਜਾ, ਬਣਦੀ ਪਈ ਹੈ ਹੁਣ। ਹਾਲ ਦੇ ਲੋ ਮੇਰਾ, ਵੇਲੋ ਵਿਆਹ ਤੋਂ ਬਾਅਦ ਲੁੱਕ ਕੀ ਹੋ ਗਈ ਹੈ, ਜਮਾਂ ਹੀ ਐ ਖਿਲਰੇ ਪਿਆ। ਹੁਣ ਮੇਕਅਪ ਵੀ ਨਾ ਐ ਲਿਪਸਟਿਕ ਲਾਉਣ ਨੂੰ ਨਹੀਂ ਜੀ ਕਰਨਾ, ਐ ਲੱਗਦਾ ਸੀ ਖਾਲੀ ਮੂੰਹ ਰੱਖ। ਚਾਰ ਦਿਨ ਹੋ ਗਏ ਲਗਾਤਾਰ ਦੇ ਤੇਰੇ ਦੀ ਲੈ ਤੇਰੇ ਦੀ, ਕਦੇ ਲਿਪਸਟਿਕ ਲਾ, ਕਦੇ ਲਾਈਨਰ ਲਾ, ਕਦੇ ਮਸਕਾਰਾ ਲਾ। ਤੇ ਬਸ ਅੱਜ ਨਹਾ ਕੇ ਬਸ ਕਰੀਮ ਲਾਈ, ਬਸ ਉਹ ਵੀ ਲਾਈ ਆਪਣੇ ਕੋਲਡ ਕਰੀਮ। ਉਹ ਮੁੰਡਾ ਕਿੱਧਰ ਆ ਰਿਹਾ ਸੀ ਯਾਰ, ਉਹ ਫੜਾ ਦਿੰਦਾ।
ਖਬਰ ਮੈਂ ਕਦੋਂ ਆਉਣਾ, ਕਦੋਂ
ਆ ਭੱਠਾ ਬਣ ਗਿਆ ਯਾਰ ਉਰੇ, ਇੱਟਾਂ ਥੱਪਣ ਲੱਗ ਪਿਆ, ਦੇਖੋ ਮਿੱਟੀ ਸਿੱਟੀ ਪਈ ਹੈ।
ਦੇ ਤਾਂ ਹੋਣਾ ਠੇਕਾ।
ਹੂੰ ਕੁਲਵਿੰਦਰ ਨੇ ਵੇਖ ਲਿਆ, ਨਹੀਂ ਤਾਂ ਅਸੀਂ ਤਾਂ ਲੰਘ ਜਾਣਾ ਸੀ ਉਤਾਰ। ਮੈਂ ਲੱਭਣਾ ਸੀ ਘਰੇ ਫੋਨ ਜਾ ਕੇ। ਨਾ ਉਹ ਕੁਲਵਿੰਦਰ ਨੂੰ ਕੋ ਫੋਨ ਲਿਆ ਤੇ ਪਿਆ ਰਹਿ ਗਿਆ, ਦਿਮਾਗ 'ਚ ਨਹੀਂ ਆਇਆ।
ਹੂੰ ਮਾਪੇ ਨੂੰ ਮਿਲ ਜਾਂਦੇ।
ਮਨਪ੍ਰੀਤ ਨੂੰ ਮੈਂ ਬਾਏ ਕਰਕੇ ਆਈ ਸੀ। ਮਨਪ੍ਰੀਤ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
Welcome ਦੀ ਬਸ ਵਧੀਆ।
ਕੋਕਾ ਪਵਾਲਿਆ?
ਹੋਰ ਦੱਸਿਆ ਸੀਗਾ ਮੈਂ ਸਮਨ ਕੋਕਾ ਲਿਆ ਤੇ ਲਿਆਈ
ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਬਹੁਤ ਵਧਾਈਆਂ ਮਨਪ੍ਰੀਤ, ਕੋਕਾ ਪਾਇਆ।
ਕੋਕੇ ਦਾ ਡੱਬਾ ਤੁਹਾਡੇ ਮੈਂ ਘਰ ਕੋਕੇ ਡੱਬੇ ਦਾ, ਕੋਕੇ ਕੋਕੇ ਦਾ ਡੱਬੇ ਦਾ ਤੁਹਾਡੇ ਘਰ ਹੀ ਫੜਾ ਕੇ ਆਉਂਗੀ ਸੰਗਰੂਰੀ ਡੱਬਾ।
ਲਓ ਭਾਈ ਦੱਸਿਓ ਕੋਕਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ।
ਠੀਕ ਹੈ, ਕੋਕਾ ਕਤਲ ਕਰਾਊ ਤੇਰਾ, ਕੋਕਾ ਕਤਲ ਕਰਾ ਦੂ ਤੇਰਾ। ਠੀਕ
ਚੱਲ ਠੀਕ ਆ ਦੀਦੀ।
ਦਿਲ ਬੱਸ ਚੜ੍ਹ ਕੇ ਆਏਂਗੀ ਫਿਰ ਫ੍ਰੀ ਵਾਲੀ ਚਾਹੀਦੀ, ਡੱਬਾ ਲੈ ਕੇ ਆਉਣਾ ਤਾਂ ਫਿਰ ਤਾਂ
ਨਾ ਪੈਸੇ ਵਾਲੀ ਤੇ ਆਵਾਂ ਤੇ ਕਿਸੇ ਤੇ ਆਉਣਾ ਹੋਣਾ।
ਉਹਨਾਂ ਦਾ ਤੇਰਾ ਕੋਕਾ ਨਹੀਂ ਹੋਣਾ ਜਿੰਨਾ ਤੇਰਾ ਕਿਰਾਇਆ ਲੱਗ ਜਾਣਾ।
ਕੋਈ ਨਾ ਦੀਦੀ, ਆਧਾਰ ਕਾਰਡ ਵਾਲੀ ਤੇ ਆਜੂ ਕੋਈ ਨਾ।
ਚੱਲ ਠੀਕ ਹੈ, ਆਧਾਰ ਕਾਰਡ ਵਾਲੀ ਕਰ ਡੱਬਾ
ਠੀਕ ਆ, ਚੱਲ ਡੱਬਾ ਕਹਿਣਾ ਲਿਆਵਾਂ ਲੱਡੂਆਂ ਦਾ ਕਿ ਬਰਫੀ ਦਾ ਕਿ ਚਮਚਮ ਦਾ?
ਤੂੰ ਤੂੰ ਜੋ ਤੇਰਾ ਮਿਸ਼ਕ ਲੈ ਆਈ।
ਕੋਈ ਮਿਕਸ ਦਾ ਰਸਗੁੱਲਾ ਲਿਆਵਾਂ ਦੀਦੀ? ਅੱਧੇ ਕਾਲੇ ਅੱਧੇ ਚਿੱਟੇ ਆ। ਠੀਕ ਹੈ ਜੀ, ਚਿੱਟੇ ਖਾਣੇ ਚਿੱਟੇ ਕੋਈ ਨੇ, ਕਾਲੇ ਖਾਣੇ ਕਾਲੇ।
ਹਾਂ, ਅੱਧੇ ਕਾਲੇ ਦੇ, ਠੀਕ ਹੈ। ਹਾਂ ਬਸ ਆਈ ਨਹੀਂ ਕੱਲ ਤੂੰ?
ਕੱਲ ਦੀਦੀ ਮੈਂ ਬਰਾਟੇ ਵਾਗੀ ਸੂਟ ਲੈਣ।
ਅੱਛਾ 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 ਅੱਛਾ
ਆ ਉਹਨਾਂ ਦੇ ਜਾਣਾ ਦੀਦੀ, ਪਾ ਉਹਨਾਂ ਦੇ ਆਪਣੇ ਕੀ ਜੱਗ ਕੇ ਜੱਗ ਕੇ ਸਾਨੂੰ ਕਾਰਡ ਦੇ ਕੇ ਗਏ ਨੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪਹਿਲਾਂ ਅਸੀਂ ਪਹਿਲਾਂ ਅਸੀਂ ਵਿਆਹ ਦੇਖੇ, ਹੁਣ ਹੁਣ ਸਾਡਾ ਮਨਪ੍ਰੀਤ ਵਿਆਹ ਦੇਖੇਗਾ।
ਅੱਜ ਕੜਾਹੀ ਚੜ ਗਈ ਦੀਦੀ, ਪਰਸੋਂ ਨੂੰ ਰੋਟੀਆਂ ਤੁਸੀਂ ਵੀ ਨਾਲ ਹੀ ਹੋਵੋਗੇ ਦੀਦੀ?
ਮੈਂ ਤੇ ਆ ਨਹੀਂ ਸਕਦੀ, ਕੁੜੀ ਦੇ ਪੇਪਰ ਨੇ।
ਆ ਅਮਨ ਹੋ ਕੇ ਆਪਣਾ ਕਾਰਡ ਤਾਂ ਦੇ ਗਏ ਤੁਹਾਡੇ ਵੀ ਫੇਰ।
ਹਾਂ, ਦੇ ਕੇ ਗਏ ਨੇ ਕੱਲ ਕਾਰਡ। ਹਾਂ, ਉਹ ਗੇਟ ਲਾ ਦੇ, ਗੇਟ ਲਾ ਦੇ। ਮਨਪ੍ਰੀਤ ਆ ਗਈ ਸੀ, ਮੈਂ ਮਨਪ੍ਰੀਤ ਨਾਲ ਗੱਲਾਂ ਕਰਨ ਲੱਗ ਪਈ ਸੀ। ਲਓ ਜੀ, ਸਾਡਾ ਹੈਲੀਕਾਪਟਰ ਵੀ ਉੱਧਰ ਸਟਾਰਟ ਆ। ਮਨਪ੍ਰੀਤ ਸੀ ਅੰਦਰ, ਮਨਪ੍ਰੀਤ ਨੇ ਕੋਕਾ ਪਵਾਇਆ ਨਵਾਂ ਤੇ ਉਹ ਕਹਿੰਦੀ ਮੈਂ ਤੁਹਾਨੂੰ ਡੱਬਾ ਦੇਣਾ ਆਉਣਾ ਸੰਗਰੂਰ ਕੋਕੇ ਦਾ।
ਅੱਛਾ, ਜਿਹੜਾ ਕਹਿੰਦਾ ਤੇਰਾ ਕੋਕਾ ਹਾਏ ਕੁਛ ਕੁਛ ਕਹਿੰਦਾ ਕੋਕਾ ਹੈ।
ਕਤਲ ਕਰ ਨਹੀਂ ਕੁਛ ਕੁਛ ਵੀ ਕਹਿੰਦਾ ਤੇ ਕੋਈ ਕੋਕਾ ਕਤਲ ਕਰਾਊਗਾ ਉਹ ਵੀ ਪਤਾ ਨਹੀਂ ਹੁਣ ਕੀ ਬਣਦਾ ਮਨਪ੍ਰੀਤ ਦਾ।
ਅੱਛਾ,
ਆ ਦੇਖੋ ਲੈ ਮੈਸੇਜ ਕਿੰਨੇ ਆਏ, ਫੋਨ ਛੱਡ ਆਈ ਹਾਂ। ਚਲੋ ਜੀ, ਇਹਨਾਂ ਹੈਲੀਕਾਪਟਰ ਤੇ ਜਾਣਾ,
ਹਾਂ, ਹੈਲੀਕਾਪਟਰ ਦਾ
ਹੈਲੀਕਾਪਟਰ ਖਰਾਬ ਹੋ ਗਿਆ।
ਨਹੀਂ ਨਹੀਂ, ਇਹ ਤਾਂ ਮਗਲੈਲ ਪਾਉਂਦਾ ਹੋਣਾ ਮੈਂ।
ਹੂੰ ਅੱਛਾ, ਟੈਚੀ ਐ ਲੈ ਕੇ ਗਏ, ਸਾਰੀ ਉਮਰ ਉੱਥੇ ਹੀ ਰਹਿਣਾ।
ਐ ਗਏ ਸੀ ਜਿਵੇਂ ਆਪਾਂ
ਐਂ ਕਿ ਬਾ- ਬਾਕੀ ਐਂ ਕਿ ਟੈਚੀ ਦੇ ਵਿੱਚ ਕੱਪੜੇ ਪ੍ਰੈਸ ਦੇ ਪ੍ਰੈਸ ਹੀ ਰਹਿੰਦੇ ਨੇ, ਵੱਟ ਨਹੀਂ ਪੈਂਦੇ, ਕਿ ਨਹੀਂ?
ਪੈ ਜਾਂਦੇ ਨੇ ਉਸ ਵੱਟ।
ਤੁਸੀਂ ਤੇ ਐ ਸਾਹ ਚੜਿਆ ਤੁਹਾਨੂੰ ਜਿਵੇਂ ਪਤਾ ਨਹੀਂ ਕਿਹੜੀ ਬੋਰੀ ਚੱਕ ਕੇ ਲਿਆਏ ਹੋ। ਹੈਂ?
ਬੋਰੀ ਚੱਕਣ ਤੋਂ ਵੀ ਭਾਰੀ ਲੱਗਦੀ ਹੈ ਇਹ, ਬੋਰੀ ਦੇ ਸਿਰ ਤੇ ਧਰ ਕੇ ਲਿਆਵੇ।
ਹਮ। ਅੱਛਾ ਅੱਛਾ ਅੱਛਾ, ਠੀਕ ਵਾ। ਹਮ, ਲਾਤੀ ਉਹ ਲਾਤੀ ਬਲੇਜ਼ਰ ਹਨਾ। ਚਲੋ ਆ ਵੀ ਕੋਟੀ ਜੱਚ ਰਹੀ ਹੈ ਇਹਦੇ ਨਾਲ ਪੱਗ ਨਾਲ। ਹਮ। ਬੱਚੇ ਹੈਂ
ਪਤਾ ਨਹੀਂ।
ਟਾਈਮ ਤੇ ਥੋੜੀ ਕੋਈ ਚੀਜ਼ ਲੱਭਣੀ ਹੈ। ਲਓ ਜੀ, ਅਵਤਾਰ ਚਲੇ ਗਏ ਨੇ ਆਫਿਸ ਤੇ ਆਪਾਂ ਵੀ ਆ ਗਏ ਸੀ ਪਿੰਡੋਂ, ਤੁਸੀਂ ਦੇਖਿਆ ਵੀਡੀਓ ਦੇ ਵਿੱਚ ਹੁਣ। ਤੇ ਹੁਣ ਅਸੀਂ ਚੱਲੀਆਂ ਵਾ ਮੈਂ ਤੇ ਦਮਨ ਸੁਨਾਮ, ਸਾਡੇ ਕੰਮ ਨੇ, ਡਾਈ ਕਰਵਾਉਣੇ ਨੇ ਕੱਪੜੇ ਤੇ ਉਧਰ ਨਿਕਲ ਲੱਗੇ। ਤਾਂ ਅੱਜ ਮੌਸਮ ਥੋੜਾ ਜਿਹਾ ਹੈ, ਹਵਾ ਚੱਲਦੀ ਪਈ ਹੈ, ਠੰਡਾ। ਚਲੋ ਕੋਈ ਦਮਨ ਨੂੰ ਮੈਂ ਕਿਹਾ ਚੱਲ ਮੇਰੇ ਨਾਲ, ਦਮਨ ਦੇ ਵਿੱਚ ਉਦੋਂ ਦੀ ਆ ਕੇ ਤੇ ਬਸ ਸਾਡਾ ਥੋੜਾ ਹੀ ਕੰਮ ਹੈ, ਕਰਕੇ ਤੇ ਹੀ ਆ ਜਾਣਾ। ਆਹ ਚੁੰਨੀ ਨੂੰ ਨਾ ਮੈਂ ਲੇਸ ਨਹੀਂ ਲਵਾਈ ਤੇ ਬੜੀ ਹੋਰ ਤਰ੍ਹਾਂ ਲੱਗਦੀ ਏ ਲੇਸ ਤੋਂ ਬਿਨਾਂ।
ਹਮ।
ਤੇ ਕੁਝ ਮੇਰੀਆਂ ਭੈਣਾਂ ਪੁੱਛ ਰਹੀਆਂ ਸੀ ਬੰਬਰ ਦਾ ਦੁਪੱਟਾ ਦੱਸਿਓ ਹਨਾ, ਉਹ ਆਪਣੇ ਬੁਟੀਕ ਵਾਲੇ ਚੈਨਲ ਤੇ ਪੁੱਛ ਰਹੇ ਸੀ ਤੇ ਉੱਥੇ ਤੇ ਮੈਂ ਵੀਡੀਓ ਦੇ ਵਿੱਚ ਦਿਖਾ ਦਿੰਦੀ ਹਾਂ। ਆਹ ਇਹ ਬੰਬਰ ਦਾ ਦੁਪੱਟਾ ਜਿਹੜਾ ਮੈਂ ਵੇਅਰ ਕਰਨ ਲੱਗੀ ਹਾਂ। ਕਈ ਵਾਰ ਚੇਤਾ ਭੁੱਲ ਜਾਂਦਾ ਹਨਾ ਦਿਖਾਉਣ ਦਾ, ਤੇ ਮੈਂ ਹੁਣ ਲਿਆ ਤੇ ਮੈਨੂੰ ਯਾਦ ਆ ਗਿਆ ਕਿ ਆਹ ਬੰਬਰ ਦਾ ਦੁਪੱਟਾ। ਤੇ ਜਿਹੜਾ ਮੈਂ ਸੂਟ ਵੇਅਰ ਕੀਤਾ ਇਹ ਪਸ਼ਮੀਨੇ ਦਾ, ਠੀਕ ਹੈ। ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ, ਇਹੋ ਜਿਹੇ ਮੌਸਮ 'ਚ ਇਹ ਆਰਾਮ ਨਾਲ ਚਾਹੇ ਤੁਸੀਂ ਬਿਨਾਂ ਸਵੈਟਰ ਤੋਂ ਪਾ ਲਓ ਜੇ ਘਰੇ ਹੋ, ਜੇ ਕਿਤੇ ਬਾਹਰ ਜਾਣਾ ਤਾਂ ਫਿਰ ਤਾਂ ਤੁਹਾਨੂੰ ਕੋਟੀ ਪਾਣੀ ਪੈਣੀ ਹੈ। ਤੇ ਜੀ ਆਪਾਂ ਰੈਡੀ ਹਾਂ, ਆਪਾਂ ਜਾਈਏ ਬਾਜ਼ਾਰ ਤੇ ਬਾਜ਼ਾਰ ਜਾ ਕੇ ਜਿਹੜੇ ਬਾਜ਼ਾਰ ਦੇ ਕੰਮ ਨੇ ਉਹ ਸਾਰੇ ਕਰ ਆਈਏ। ਆਇਆ ਪੂਰਾ। ਹਮ, ਧੁੱਪ ਬਹੁਤ ਤੇਜ਼ ਆ, ਹੁਣ ਧੁੱਪੇ ਨਹੀਂ ਬੈਠਾ ਜਾਂਦਾ। ਹੁਣ ਮੇਰੇ ਦਿਮਾਗ 'ਚ ਹੀ ਨਹੀਂ ਕਿ ਕਿਹਦਾ ਮੈਸੇਜ,
ਤੁਹਾਡੇ ਵਾਲਾਂ 'ਚ ਪਿੱਛੇ ਕਰਲ ਪਏ ਹੋਏ ਨੇ, ਦਿਖਾਇਓ, ਬਹੁਤ ਸੋਹਣਾ ਲੱਗ ਰਿਹਾ।
ਉਹ ਭੈੜੇ ਲੱਗ ਰਹੇ ਨੇ। ਤੇ ਇੱਕ ਭੈਣ ਕੱਲ ਨਾ ਕਮੈਂਟ ਕਰਕੇ ਪੁੱਛ ਰਹੀ ਸੀ, ਉਹ WhatsApp ਤੇ ਮੈਸੇਜ ਆਇਆ, ਸੂਟ ਪੁੱਛ ਰਹੇ ਸੀ ਉਹ। ਹਾਂ, ਜਿਹੜਾ ਮੈਂ ਸੂਟ ਵੇਅਰ ਕੀਤਾ ਸੀ ਪ- ਗਰਮ, ਤੇ ਉਹਦੇ ਉਹ ਕਲਰ ਨਹੀਂ ਹੈਗਾ, ਉਹ 'ਚ ਆਫ ਵਾਈਟ ਕਲਰ ਹੈ, ਉਹ ਵੀ ਸੇਲ ਹੋ ਗਿਆ। ਉਹ ਕਲਰ ਹੁਣ ਨਹੀਂ ਮਿਲਣਾ, ਅਗਲੇ ਸਾਲ ਹੀ ਮਿਲੇਗਾ। ਤੇ ਲਓ ਜੀ, ਇਹ ਆਪਾਂ ਨੂੰ ਮੈਸੇਜ ਕੀਤਾ ਸੀ ਤੇ ਉਹ ਕਹਿੰਦੇ ਨੇ ਕਿ ਪਹਿਲਾਂ ਤਾਂ ਕਹਿੰਦੇ ਉਹਨਾਂ ਨੇ ਕਿਹਾ ਕਿ ਭੈਣੇ ਸਤਿ ਸ਼੍ਰੀ ਅਕਾਲ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੀ ਹਾਂ, ਤਿੰਨਾਂ ਭੈਣਾਂ ਦੀਆਂ ਦੇਖਦੀ ਹਾਂ। ਤੇ ਪਹਿਲਾਂ ਜੀ ਬਹੁਤ ਬਹੁਤ thank you, ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ, ਬਹੁਤ ਸਾਰਾ ਪਿਆਰ ਤੁਹਾਨੂੰ ਹਨਾ, ਬਹੁਤ ਵਧੀਆ ਲੱਗਿਆ ਤੁਸੀਂ ਵੀਡੀਓ ਦੇਖਦੇ ਹੋ। ਤੇ ਉਹਨਾਂ ਦੇ ਬੇਟੇ ਦਾ ਹੈਗਾ ਜੀ ਬਰਥਡੇ, ਹਰਪ੍ਰੀਤ ਸਿੰਘ ਦਾ ਬਰਥਡੇ ਹੈਗਾ ਜੀ ਤੇਰਾਂ ਫਰਵਰੀ ਦਾ। ਤੇ ਸਾਡੇ ਸਾਰੀ ਆਪਣੀ Bassi Family team ਵੱਲੋਂ ਬੇਟਾ ਹੈਪੀ ਬਰਥਡੇ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਖੂਬ ਤਰੱਕੀ ਕਰੋ, ਇੰਜੋਏ ਕਰੋ ਆਪਣੀ ਲਾਈਫ ਨੂੰ। ਤੇ ਹਰਪ੍ਰੀਤ ਸਿੰਘ ਜੀ ਬੇਟਾ ਉਹਨਾਂ ਦਾ ਹੈਗਾ ਜੀ ਇਟਲੀ ਦੇ ਵਿੱਚ ਤੇ ਉਹਨਾਂ ਦਾ ਬਰਥਡੇ ਤੇਰਾਂ ਫਰਵਰੀ ਹੁੰਦਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਵਿਸ਼ ਕਰਿਓ ਉਹਨਾਂ ਨੂੰ। ਤੇ ਹਰਪ੍ਰੀਤ ਬੇਟਾ, ਮੇਰੇ ਵੱਲੋਂ, ਮੇਰੀ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਹੈਪੀ ਬਰਥਡੇ ਤੇ thank you so ਮੱਚ, ਤੁਸੀਂ ਇੰਨਾ ਪਿਆਰ ਕਰਦੇ ਹੋ ਹਨਾ, ਬੜਾ ਵਧੀਆ ਲੱਗਦਾ। ਤੇ ਐਵੇਂ ਜੁੜੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਕ ਵਾਰੀ ਮੈਂ ਫਿਰ ਤੋਂ ਕਹਿੰਦੀ ਹਾਂ, ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਨੇ ਸਾਰੇ ਹਰਪ੍ਰੀਤ ਨੂੰ ਬਰਥਡੇ ਵਿਸ਼ ਜ਼ਰੂਰ ਕਰਿਓ।
ਤੇ ਤੁਸੀਂ ਵਿਦੇਸ਼ਾਂ ਦੇ ਵਿੱਚ ਖੂਬ ਤਰੱਕੀਆਂ ਕਰੋ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਤੁਹਾਨੂੰ ਤਰੱਕੀਆਂ ਬਖਸ਼ੇ। ਹੇਅਰ ਸਟਾਈਲ ਨੇ ਕੀਤਾ ਹੋਇਆ ਦਮਨ, ਉਹੀ ਹੱਸੀ ਜਾ ਰਹੀ ਹੈ। ਤੇ ਇੱਕ ਹੋਰ ਕਮੈਂਟ ਸੀ, ਉਹ ਮੈਨੂੰ ਉਹ ਮੈਂ ਲਿਖਿਆ ਹੋਇਆ, ਮੈਂ ਉੱਥੇ ਦੇਖ ਕੇ ਬੋਲਦੀ ਹਾਂ, ਠੀਕ ਹੈ।
ਕੋਈ ਨਾ, ਜਾਊਂਗੀ ਕਿਸੇ ਦਿਨ ਵਗ ਜੂੰਗੀ।
ਹੈਂ ਹੂੰ ਹੂੰ ਆਹ ਨਾਲ ਲੈ ਲੈ ਬੁਟੀਕ ਵਾਲਾ ਫੋਨ ਤੇ ਦਵਾਈ ਵਾਲੀ। ਚਲੋ ਜੀ, ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਪਹਿਲਾਂ ਅਸੀਂ ਜਾਈਏ ਕਿਉਂਕਿ ਸਾਨੂੰ ਅਸੀਂ ਆਉਂਦੇ ਆਉਂਦੇ ਲੇਟ ਹੋ ਜਾਣਾ, ਫਿਰ ਵਲੌਗ ਕੰਟੀਨਿਊ ਨਹੀਂ ਹੋਣਾ, ਤੇ ਆ ਕੇ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ, ਠੀਕ ਹੈ ਜੀ।